ਮਨ ਇੱਕ ਐਸੀ ਸੌਗਾਤ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ, ਇਹਦੇ ਚੋਂ ਪ੍ਰਭੂ ਪ੍ਰਗਟ ਹੋ ਸਕਦਾ ਹੈ। ਪਰ ਕਿਉਂ ਨਹੀਂ ਪ੍ਰਗਟ ਹੋ ਰਿਹਾ? ਤਾਂ ਮਨ ਦੀਆਂ ਕੁਝ ਸਮੱਸਿਆਵਾਂ ਨੇ ਜਿਸ ਕਰਕੇ ਨਹੀਂ ਪ੍ਰਗਟ ਹੋ ਰਿਹਾ। ਤਨ ਦੀ ਸਮੱਸਿਆ ਕਰਕੇ ਨਹੀਂ ਹੈ। ਇੱਕ ਰੋਗੀ ਬੰਦਾ ਵੀ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ। ਇੱਕ ਨੇਤਰਹੀਣ ਮਨੁੱਖ ਵੀ ਆਪਣੇ ਮਨ ਦੇ ਚੋਂ ਈਸ਼ਵਰ ਨੂੰ ਪ੍ਰਗਟ ਕਰ ਸਕਦਾ ਹੈ, ਕਿਉਂਕਿ ਦੇਖਿਆ ਗਿਆ ਕਿ ਨੇਤਰਹੀਣ ਮਨੁੱਖ ਵੀ ਬੜੇ ਚੋਟੀ ਦੇ ਭਗਤ ਬਣੇ ਨੇ, ਜੈਸੇ ਕਿ ਭਗਤ ਸੂਰਦਾਸ, ਉਹਨਾਂ ਦਾ ਵਾਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ। ਅਨਪੜ੍ਹ ਬੰਦਾ ਵੀ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਅਗਰ ਕੋਈ ਨਾਮ ਨੂੰ ਪ੍ਰਾਪਤ ਨਹੀਂ ਕਰ ਸਕਿਆ ਤਾਂ ਬਾਹਰੋਂ ਕੋਈ ਸਮੱਸਿਆ ਨਹੀਂ ਹੈ, ਸਮੱਸਿਆ ਅੰਦਰੂਨੀ ਹੈ, ਉਹ ਮਾਨਸਿਕ ਹੈ। ਆਇਆ ਐਸੇ ਕਿਹੜੇ ਕਾਰਨ ਨੇ ਕਿ ਮਨ ਦੇ ਚੋਂ ਨੌ ਨਿਧ ਨਾਮ ਪ੍ਰਗਟ ਨਹੀਂ ਹੋ ਸਕਿਆ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਕਾਰਨਾਂ ਦਾ ਜ਼ਿਕਰ ਕੀਤਾ ਹੈ। ਪ੍ਰਥਮ, ਮਨ ਮੈਲਾ ਹੈ। ਦੂਸਰਾ, ਮਨ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਹੈ। ਜ਼ਬਾਨ ਚੁੱਪ ਹੈ, ਇਹ ਨਾ ਸਮਝਣਾ ਮਨ ਚੁੱਪ ਕਰੀ ਬੈਠਾ, ਮਨ ਤੇ ਅੰਦਰ ਬੋਲ ਰਿਹਾ, ਸਭ ਦਾ ਬੋਲ ਰਿਹਾ। ਰਾਤ ਨੂੰ ਜਦ ਸੌਂ ਜਾਂਦੇ ਆ ਤਾਂ ਵੀ ਮਨ ਬੋਲਦਾ ਹੈ, ਮਨ ਚੁੱਪ ਨਹੀਂ ਕਰਦਾ। ਤੀਸਰੀ ਸਮੱਸਿਆ ਹੈ, ਮਨ ਤ੍ਰਿਪਤ ਨਹੀਂ ਆਉਂਦਾ। ਤਨ ਤ੍ਰਿਪਤ ਹੋ ਸਕਦਾ ਹੈ ਛੇਤੀ, ਮਨ ਤ੍ਰਿਪਤ ਨਹੀਂ ਹੁੰਦਾ। ਤੇ ਚੌਥਾ, ਮਨ ਦੀ ਮੂਰਖਤਾ ਨਹੀਂ ਜਾਂਦੀ। ਮੂਰਖਤਾ, ਮੂਰਛਾ, ਬੇਹੋਸ਼ੀ। ਇੱਕ ਗਲਤੀ ਨੂੰ ਬਾਰ-ਬਾਰ ਕਰਨਾ ਇਹ ਮੂਰਖਤਾ ਹੈ। ਮਨ ਇੱਕ ਤਰ੍ਹਾਂ ਦੀ ਭੁੱਲ ਨੂੰ ਬਾਰ-ਬਾਰ ਦੁਹਰਾਉਂਦਾ ਹੈ ਔਰ ਜੀਵਨ ਭਰ ਦੁਹਰਾਉਂਦਾ ਹੈ। ਇਹ ਚਾਰ ਬੜੀਆਂ ਮੋਟੀਆਂ ਸਮੱਸਿਆਵਾਂ ਨੇ ਮਾਨਸਿਕ। ਸਾਹਿਬ ਕਹਿੰਦੇ ਨੇ ਇਸੇ ਹੀ ਮਨ ਦੇ ਚੋਂ ਪ੍ਰਮਾਤਮਾ ਨੇ ਪ੍ਰਗਟ ਹੋਣਾ ਹੈ, ਕਿਉਂ ਨਹੀਂ ਹੋ ਰਿਹਾ? ਪ੍ਰਥਮ ਮੈਲਾ ਹੈ, ਦੂਸਰਾ ਚੁੱਪ ਨਹੀਂ ਕਰਦਾ, ਤੀਸਰਾ ਤ੍ਰਿਪਤ ਨਹੀਂ ਆਉਂਦਾ, ਚੌਥਾ ਇੱਕੋ ਹੀ ਭੁੱਲ ਇਹ ਬਾਰ-ਬਾਰ ਕਰਦਾ ਹੈ, ਮੂਰਖਤਾ ਇਸ ਦੀ ਨਹੀਂ ਜਾਂਦੀ। ਹਿੰਦੁਸਤਾਨ ਦੇ ਤਮਾਮ ਪ੍ਰਾਚੀਨ ਸੰਤਾਂ ਨੇ ਵੀ ਮਨ ਦੀਆਂ ਮੂਲ ਸਮੱਸਿਆਵਾਂ ਇਹ ਚਾਰ ਹੀ ਮੰਨੀਆਂ ਨੇ। ਇਸ ਕਰਕੇ ਮਨ ਦੇ ਚੋਂ ਉਹ ਨੌ ਨਿਧ ਨਾਮ ਪ੍ਰਗਟ ਨਹੀਂ ਹੁੰਦਾ ਤੇ ਮਨ ਮੂੜ ਹੋ ਜਾਂਦਾ ਹੈ। ਭਾਵ ਇਹ ਹਰ ਵਕਤ ਸੰਸਾਰ ਦਾ ਚਿੰਤਨ ਕਰ ਕਰਕੇ ਮੋਟੀ ਅਕਲ ਵਾਲਾ ਹੋ ਜਾਂਦਾ ਹੈ। ਭਗਤ ਕਬੀਰ ਜੀ ਦਾ ਇੱਕ ਬੜਾ ਸੁੰਦਰ ਸ਼ਲੋਕ ਹੈ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਆਪ ਕਹਿੰਦੇ ਨੇ ਜਿਹੜਾ ਧਰਮ ਦਾ ਦਵਾਰ ਹੈ, ਪ੍ਰਭੂ ਦਾ ਦਵਾਰ ਹੈ, ਮੁਕਤੀ ਦਾ ਦਰਵਾਜ਼ਾ ਹੈ, ਉਹ ਰਾਈ ਦੇ ਦਾਣੇ ਦਾ ਦਸਵਾਂ ਹਿੱਸਾ ਹੈ। ਹੁਣ ਖੁਦ ਤੁਸੀਂ ਅੰਦਾਜ਼ਾ ਲਗਾਓ ਕਿੰਨਾ ਕੁ ਬਣੇਗਾ, ਸ਼ਾਇਦ ਖੁਰਦਬੀਨ ਤੋਂ ਬਿਨਾਂ ਦੇਖਿਆ ਵੀ ਨਾ ਜਾ ਸਕੇ, ਇੰਨਾ ਬਾਰੀਕ। ਮੁਕਤ ਦੁਆਰਾ ਸੰਕੁਰਾ, ਰਾਈ ਦਸਵੇਂ ਪਾਏ। ਰਾਈ ਦਾ ਦਾਣਾ ਇੱਕ ਬਹੁਤ ਛੋਟਾ ਦਾਣਾ ਹੁੰਦਾ ਹੈ, ਤੇ ਹੁਣ ਉਸ ਦਾ ਦਸਵਾਂ ਹਿੱਸਾ ਕਰੀਏ। ਧਰਮ ਦਾ ਦਵਾਰ, ਪਰਮਾਤਮਾ ਦਾ ਦਵਾਰ, ਮੁਕਤੀ ਦਾ ਦਵਾਰ ਇਤਨਾ ਸੂਖਸ਼ਮ ਹੈ, ਛੋਟਾ ਹੈ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਮਨ ਹਾਥੀ ਹੋ ਗਿਆ, ਮੈਗਲ ਕਹਿੰਦੇ ਨੇ ਹਾਥੀ ਨੂੰ। ਤੇ ਹੁਣ ਜਦ ਮਨ ਹਾਥੀ ਹੈ, ਇਹ ਉਸ ਦਰਵਾਜ਼ੇ ਚੋਂ ਕਿਸ ਤਰ੍ਹਾਂ ਲੰਘੇ, ਉਸ ਦੁਆਰ ਚੋਂ ਕਿਸ ਤਰ੍ਹਾਂ ਲੰਘੇ? ਦਰਅਸਲ ਕਬੀਰ ਨੇ ਆਪਣੇ ਢੰਗ ਨਾਲ ਸਮਝਾਇਆ ਹੈ। ਕਬੀਰ ਜਿਸ ਇਲਾਕੇ ਦੇ ਵਿੱਚ ਰਹਿੰਦੇ ਸਨ, ਬਨਾਰਸ ਦੇ ਵਿੱਚ, ਉਸ ਪਾਸੇ ਹਾਥੀ ਆਮ ਸਨ ਤੇ ਬਨਾਰਸ ਤੀਰਥ ਹੋਣ ਕਰਕੇ ਬੜੇ ਬੜੇ ਸਾਧੂ ਤੇ ਸਮਰਾਟ ਰਜਵਾੜੇ ਹਾਥੀਆਂ ਦੇ ਉੱਤੇ ਬੈਠ ਕੇ ਹੀ ਤੀਰਥ ਯਾਤਰਾ ਤੇ ਆਉਂਦੇ ਸਨ ਔਰ ਇਸ਼ਨਾਨ ਕਰਕੇ ਵਾਪਸ ਜਾਂਦੇ ਸਨ। ਹਾਥੀ ਆਮ ਸੀ ਬਨਾਰਸ ਦੇ ਵਿੱਚ, ਬੜਾ ਮੋਟਾ ਜਾਨਵਰ, ਬੜਾ ਭਾਰੀ ਜਾਨਵਰ। ਤੋ ਆਪ ਨੇ ਬੰਦੇ ਦੀ ਅਕਲ, ਬੰਦੇ ਦੀ ਮਤ ਦੀ ਤਸ਼ਬੀਹ ਦਿੱਤੀ ਹੈ ਹਾਥੀ ਨਾਲ। ਜਿਸ ਤਰ੍ਹਾਂ ਹਾਥੀ ਮੋਟਾ ਹੈ, ਇਸ ਤਰ੍ਹਾਂ ਬੰਦੇ ਦਾ ਮਨ ਮੋਟਾ ਹੈ, ਸੋਚਣੀ ਮੋਟੀ ਹੈ, ਅਕਲ ਮੋਟੀ ਹੈ। ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਇਕਾਗਰਤਾ ਬਖਸ਼ਣੀ। ਇਧਰ ਪੰਜਾਬ, ਹਰਿਆਣਾ, ਰਾਜਸਥਾਨ, ਇਸ ਪਾਸੇ ਹਾਥੀ ਇਤਨਾ ਨਹੀਂ, ਕਾਰਨ ਇੱਥੇ ਕੋਈ ਜੰਗਲ ਬਹੁਤ ਗਹਿਰੇ ਨਹੀਂ ਸਨ ਔਰ ਜੰਗਲਾਂ ਦੇ ਵਿੱਚ ਕੋਈ ਹਾਥੀ ਨਹੀਂ। ਇੱਥੇ ਮੋਟਾ ਜਾਨਵਰ ਸੀ ਮੱਝ। ਤੋ ਕਿਸੇ ਦੀ ਅਕਲ ਬੜੀ ਮੋਟੀ ਹੋਵੇ ਤਾਂ ਕਹਿ ਦਿੰਦੇ ਨੇ ਵੀ ਇਹਦੀ ਅਕਲ ਥੋੜੀ ਹੈ ਤੇ ਮੱਝ ਹੈ। ਅੱਜ ਵੀ ਪੰਜਾਬ ਵਿੱਚ ਕਹਿੰਦੇ ਨੇ ਇਹ ਤੇ ਮੱਝ ਹੈ, ਅਕਲ ਨਹੀਂ ਹੈ ਇਸ ਦੀ। ਰਾਜਸਥਾਨ ਵਿੱਚ ਮੈਂ ਕਈਆਂ ਕੋਲ ਸੁਣਿਆ ਵੀ ਇਸਕੀ ਅਕਲ ਥੋੜੀ ਹੈ, ਇਹ ਤਾਂ ਭੈਂਸ ਹੈ, ਭੈਂਸ, ਹਿੰਦੀ ਚ ਇੰਜ ਕਹਿੰਦੇ ਨੇ, ਇਸਕੀ ਅਕਲ ਥੋੜੀ ਹੈ, ਇਹ ਤਾਂ ਭੈਂਸ ਹੈ। ਭਾਵ ਇਹਦੀ ਅਕਲ ਇਤਨੀ ਮੋਟੀ ਹੈ, ਇਹ ਮੋਟੀ ਗੱਲ ਸਮਝ ਸਕਦਾ ਹੈ, ਬਾਰੀਕ ਨਹੀਂ। ਦੁਨੀਆ ਦੇ ਵਿੱਚ ਜਿਤਨੇ ਮਜ਼ਮੂਨ ਨੇ, ਧਰਮ ਸਭ ਤੋਂ ਇੱਕ ਬਾਰੀਕ ਮਜ਼ਮੂਨ ਹੈ। ਦੁਨੀਆ ਦੇ ਜਿਤਨੀ ਵਿਚਾਰਾਂ ਨੇ।